Firozpur ਦੇ ਕਸਬਾ ਮਮਦੋਟ ਤੇ ਪਿੰਡ ਰੁਹੇਲਾ ਹਾਜੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਸ਼ਰਾਬ ਨਾ ਮਿਲਣ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਠੇਕਾ ਮੁਲਾਜ਼ਮ ਦੇ ਸਮੇਤ ਚਾਰ ਵਿਅਕਤੀਆਂ ਦੀ ਕੁੱਟਮਾਰ ਕੀਤੀ। ਦੋਸ਼ੀ ਬਦਮਾਸ਼ ਸਤਨਾਮ ਸਿੰਘ, ਜੋ ਕਿ ਨੇੜਲੇ ਪਿੰਡ ਦਾ ਰਹਿਣ ਵਾਲਾ ਹੈ, ਉਦੋਂ ਉਸ ਨੇ ਸਵੇਰ ਦੇ ਸਮੇਂ ਸ਼ਰਾਬ ਦੀ ਦੁਕਾਨ ਤੇ ਆ ਕੇ ਜਦੋਂ ਉਸਨੇ ਸ਼ਰਾਬ ਦੀ ਦੁਕਾਨ ਤੇ ਕੰਮ ਕਰਨ ਵਾਲੇ ਜਸਵੰਤ ਸਿੰਘ ਤੋਂ ਸ਼ਰਾਬ ਉਧਾਰ ਲੈਣ ਦੇ ਲਈ ਕਿਹਾ, ਇਹ ਕਹਿ ਕੇ ਕਿ ਉਹ ਉਸ ਨੂੰ ਕੁਝ ਪੈਸੇ ਸਮੇਂ ਦੇ ਵਿੱਚ ਹੀ ਦੇ ਦੇਵੇਗਾ। ਸ਼ਰਾਬ ਦੀ ਦੁਕਾਨ ਤੇ ਕੰਮ ਕਰਨ ਵਾਲੇ ਜਸਵੰਤ ਸਿੰਘ ਨੇ ਕਰਜ਼ਾ ਲਿਆ ਸੀ। ਉਸਨੇ ਕਿਹਾ ਕਿ ਮੈਂ ਵਾਅਦਾ ਕੀਤਾ ਆ ਕਿ ਉਹ ਕੁਝ ਸਮੇਂ ਬਾਅਦ ਉਸ ਨੂੰ ਪੈਸੇ ਦੇ ਦੇਵੇਗਾ। ਸ਼ਾਮ ਨੂੰ ਦੋਸ਼ੀ ਸਤਨਾਮ ਸਿੰਘ ਇੱਕ ਵਾਰ ਫਿਰ ਠੇਕੇ ਤੇ ਆਇਆ ਤਾਂ ਉਧਾਰ ਸ਼ਰਾਬ ਦੀ ਮੰਗ ਕਰਨ ਲੱਗਾ। ਐਸੇ ਦੌਰਾਨ ਜਸਵੰਤ ਸਿੰਘ ਨੇ ਉਸ ਨੂੰ ਉਧਾਰ ਤੇ ਸ਼ਰਾਬ ਦੇਣ ਤੋਂ ਇਨਕਾਰ ਕਰ ਦਿੱਤਾ। ਆਖਰੀ ਪੈਸੇ ਮੰਗੇ ਤਾਂ ਬਦਮਾਸ਼ ਸਤਨਾਮ ਸਿੰਘ ਨੇ ਗਾਲੀ ਗਲੋਚ ਕੀਤੀ। ਕੁਝ ਸਮੇਂ ਬਾਅਦ ਉੱਥੋਂ ਚਲਾ ਗਿਆ ਅਤੇ 15-20 ਸਾਥੀਆਂ ਦੇ ਨਾਲ ਆਇਆ ਤੇ ਜਿਸ ਤੋਂ ਬਾਅਦ ਉਸ ਤੇ ਹਮਲਾ ਕਰ ਦਿੱਤਾ ਗਿਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ, ਕੀ ਲੱਗਦੇ ਨੇ?
ਮੇਰੇ ਲੜਕਾ ਹੈ ਜੀ।
ਕਿੱਥੇ ਕੰਮ ਕਰਦੇ ਸੀ?
ਇਹ ਉੱਥੇ ਠੇਕਾ ਜਿੰਦੇ ਕੋਲ।
ਠੇਕੇਦਾਰ ਨਾਲ ਲੱਗੇ ਆ?
ਠੇਕੇਦਾਰ ਨਾਲ ਲੱਗੇ ਨੇ ਜੀ।
ਤੇ ਕੀ ਹੋਇਆ ਜਿਹੜਾ?
ਉੱਥੇ ਹੋਇਆ ਜੀ, ਸਾਨੂੰ ਇਹਨਾਂ ਦੀ ਮਤਲਬ ਕੁੜੀ ਸਾਡੀ ਨੂੰਹ ਮੇਰੀ ਆਈ ਏ, ਕਹਿੰਦੀ ਡੈਡੀ ਉੱਥੇ ਕੋਈ ਨਾ ਦੁਕਾਨਾਂ 'ਤੇ ਰੌਲਾ ਜਿਹਾ ਹੈਗਾ ਹੈ ਤੇ ਆਪਾਂ ਪਤਾ ਕਰੀਏ। ਮੈਂ ਕੁੜੀ ਦੇ ਨਾਲ ਚਲਾ ਗਿਆ, ਘਰ ਹੈਗਾ ਸੀ। ਮੈਂ ਗਿਆ ਤਾਂ ਜਿਹੜਾ ਮੁੰਡਾ ਸਤਨਾਮ ਸੀ ਨਾ, ਉਹਨਾਂ ਇਹਨਾਂ ਨੂੰ ਗਾਲ ਮੰਦਾ ਕੱਢ ਕੇ ਨਾ ਤੁਰਿਆ ਜਾਂਦਾ ਸੀ। ਜਦੋਂ ਮੈਂ ਪਹੁੰਚਿਆ, ਤੁਰਿਆ ਜਾਂਦਾ ਸੀ, ਮੈਂ ਹੁਣੇ ਤੁਹਾਨੂੰ ਪੁੱਛ ਲੈਣਾ। ਅੱਛਾ, ਮੈਂ ਗਿਆ ਤਾਂ ਮੈਂ ਪੁੱਛਿਆ ਵੀ ਕੀ ਗੱਲਬਾਤ ਹੋਈ? ਉਹ ਕਹਿੰਦੇ ਜੀ ਆਹ ਗੱਲ ਹੈ, ਸਾਨੂੰ ਦਿਨੇ ਦਾਰੂ ਲੈ ਗਏ ਨੇ ਵੀ ਹੁਣੇ ਪੈਸੇ ਦੇ ਜਾਂਦੇ ਹਾਂ। ਤੇ ਮੈਂ ਸੋਚਿਆ ਵੀ ਚਲੋ ਪਿੰਡ ਦੇ ਬੰਦੇ ਨੇ ਤੇ ਕੋਈ ਡਰ ਨਹੀਂ, ਦੇਤੀ। ਤੇ ਸ਼ਾਮ ਨੂੰ ਫਿਰ ਛੋਟਾ ਮੁੰਡਾ ਸਾਡਾ ਬੈਠਾ ਸੀ ਹੁੰਦਾ ਗਾ, ਸਾਲੇ ਦਾ ਮੁੰਡਾ ਮੇਰੇ ਮੁੰਡੇ ਦੇ, ਤੇ ਉਹ ਬੈਠਾ ਸੀ ਤੇ ਉਹਨੂੰ ਕਹਿੰਦੇ ਕਾਕਾ ਮੈਂ ਸਾਨੂੰ ਦਾਰੂ ਦੇ। ਉਹ ਕਹਿੰਦਾ ਜੀ ਪੈਸੇ ਦਿਓ। ਉਹ ਕਹਿੰਦਾ ਅਸੀਂ ਅੱਗੇ ਵੀ ਲੈ ਗਏ ਪੈਸੇ, ਅਸੀਂ ਨਹੀਂ ਦੇਣੇ, ਅਸੀਂ ਬਾਅਦ ਚ ਦੇਣਾ, ਅਸੀਂ ਦਾਰੂ ਲੈਣੀ ਹੈ। ਉਹ ਕਹਿੰਦਾ ਨਹੀਂ ਇਵੇਂ ਨਹੀਂ ਮਿਲਣੀ। ਉਹ ਕਹਿੰਦੇ ਅਸੀਂ ਆਪੇ ਕੱਢ ਲਾਂਗੇ, ਕਿਹੜੀ ਗੱਲ ਹੈ। ਅੰਦਰ ਵੜ ਕੇ ਤੇ ਉਹਨਾਂ ਆਪੇ ਦਾਰੂ ਕੱਢਣ ਲੱਗੇ, ਭੰਨ ਤੋੜ ਕਰਨ ਲੱਗੇ। ਅੱਛਾ, ਮੁੰਡਾ ਇਹ ਆ ਗਿਆ, ਆਂਦਾ ਵੀ ਦਾਰੂ ਲੈ ਜਾਓ ਤੁਸੀਂ, ਭੰਨ ਤੋੜ ਨਾ ਕਰੋ, ਸਿਆਣੇ ਬਣ ਜਾਓ ਤੇ ਕੋਈ ਗੱਲ ਨਹੀਂ। ਉਹ ਆਂਦੇ ਨਹੀਂ, ਅਸੀਂ ਹੁਣੇ ਤੁਹਾਨੂੰ ਪੁੱਛ ਲੈਂਦੇ ਹਾਂ, ਤੁਸੀਂ ਨੌਕਰ ਬੰਦੇ ਹੋ ਤੇ ਸਾਨੂੰ ਇਹ ਕੰਮ ਕਰੋ। ਅੱਛਾ, ਉਹ ਜਾ ਕੇ ਨਾ ਮੈਂ ਇਹਨਾਂ ਨੂੰ ਕਿਹਾ ਮੁੰਡਿਆਂ ਨੂੰ, ਮੈਂ ਕਿਹਾ ਤੁਸੀਂ ਇੱਦਾਂ ਕਰੋ ਪੁੱਤਰ, ਚਲੋ ਕੋਈ ਗੱਲ ਨਹੀਂ, ਆਪਾਂ ਮਾੜੇ ਬੰਦੇ ਆ ਤੇ ਆਪਾਂ ਤੁਸੀਂ ਘਰ ਚੱਲੋ, ਚਲੋ ਕੋਈ ਨਹੀਂ ਸਵੇਰੇ ਕਰਾਂਗੇ ਗੱਲ। ਇਹ ਵਿਚਾਰੇ ਤਿਆਰੀ ਕਰਨ ਲੱਗਿਆ ਸਮਾਨ ਸਮੂਨ ਸਾਂਭਣ ਦਾ, ਤੇ ਉਹਨੇ ਚਿਰ ਨੂੰ ਆ ਗਿਆ ਪਿਸਟਲ ਲੈ ਕੇ ਦੂਰੋਂ ਹੀ।
ਮੁੰਡੇ ਲੈ ਕੇ ਲਿਆ
ਫਿਰ ਲੈ ਆਇਆ ਨਾਲ ਮੁੰਡੇ 10-15 ਲੈ ਕੇ ਆ ਗਿਆ ਮਿੰਟੋ ਮਿੰਟੀ, ਹਥਿਆਰ ਪਿਸਟਲ ਜੀ ਨੰਗਾ ਕੱਢ ਕੇ ਲੈ ਕੇ ਲਗਿਆ ਆਇਆ।
ਹਥਿਆਰ ਲੈ ਕੇ ਆਏ ਨਾਲ? ਹੂੰ ਹੂੰ
ਆਉਂਦਿਆਂ ਤਾਂ ਹੁਣ ਮੈਂ ਘਰੋਂ ਉਹਨੂੰ ਪੁੱਛ ਲੈਣਾ, ਆਉਂਦਿਆਂ ਨੇ ਫਾਇਰ ਕਰਤਾ ਮੈਂ ਆਖਿਆ, ਪੁੱਤਰੋ ਖੋਜੋ, ਤੁਸੀਂ ਤਾਂ ਮੇਰੇ ਪੁੱਤਰ ਜੇ, ਤੁਸੀਂ ਕੀ ਗੱਲ ਹੈ, ਤੁਸੀਂ ਰੋਜ਼।
ਬੜੀ ਮੁਸ਼ਕਲ ਨਾਲ ਜਾਨ ਬਚਾਈ ਇਹਨਾਂ ਨੇ।
ਹਾਂਜੀ, ਬੜੀ ਮੁਸ਼ਕਲ ਨਾਲ ਜੀ। ਇਹਨਾਂ ਤਾਂ ਨਾ ਫਿਰ ਆਉਂਦਿਆਂ ਆ ਕੇ ਉਹਨਾਂ ਫੈਰ ਸ਼ੁਰੂ ਕਰਤੇ ਤੇ ਕੁੱਟਮਾਰ ਕਰਨੀ ਸ਼ੁਰੂ ਕਰਤੀ। ਜਦੋਂ ਮੈਂ ਉਹਨਾਂ ਨੂੰ ਬੜਾ ਮਿੰਨਤ ਤਰਲਾ, ਨਾਲੇ ਬੂਬੂ ਕਰਾਂ ਨਾਲੇ ਮਿੰਨਤ ਤਰਲਾ ਕਰਾਂ, ਬਾਜੋ ਤੁਸੀਂ ਇੰਨਾ ਗੁੰਡਾਗਰਦੀ ਨਾ ਕਰੋ, ਆਦੇ ਸਾਡੇ ਪਿੰਡ ਦੇ ਜੇ, ਸਿਆਣੇ ਬਣੋ। ਔਰ ਨਹੀਂ, ਉਹ ਫਿਰ ਇਹਨਾਂ ਨਾ ਮੁੰਡੇ ਨੂੰ ਸਾਡੇ ਨੂੰ ਮਾਰਿਆ, ਰੱਖ ਕੇ ਦੋ ਤਿੰਨ ਸਾਂ ਦੇ ਇੱਟ ਮਾਰੀ, ਹੋਰ ਮਾਰੀ, ਮੁੰਡਾ ਮੇਰਾ ਬੇਹੋਸ਼ ਹੋ ਕੇ ਡਿੱਗ ਪਿਆ। ਜਦੋਂ ਡਿੱਗਿਆ ਤੇ ਡਿੱਗ ਕੇ ਉੱਠ ਗਿਆ, ਉੱਠ ਕੇ ਫਿਰ ਇੱਦਾਂ ਤਾਂ ਬੌਂਦਲਣ ਲੱਗਾ। ਮੈਂ ਜੱਫੀ 'ਚ ਲਿਆ, ਮੈਂ ਆਖਿਆ ਮੈਨੂੰ ਫੈਰ ਵੱਜ ਗਿਆ, ਕੀ ਹੋ ਗਿਆ? ਉਹਨੇ ਚਿਰ ਨੂੰ ਫਿਰ ਦੂਜਿਆਂ ਮੁੰਡਿਆਂ ਨੂੰ ਕੁੱਟਮਾਰ ਕਰੀ ਗਏ, ਜ਼ਿਆਦਾ ਕਾਫੀ ਬੰਦੇ ਸੀ ਉਹ। ਫਿਰ ਜਦੋਂ ਇਹ ਡਿੱਗਿਆ ਨਾ ਤੇ ਫੈਰ ਖਤਮ ਹੋਏ, ਫਿਰ ਉਹ ਖਿਸਕਣ ਦੀ ਗੱਲ ਉਹਨਾਂ ਕੀਤੀ। ਫਿਰ ਸਾਡੇ ਲੋਕ ਵੀ ਭੱਜ ਕੇ ਆਉਣ ਲੱਗ ਗਏ ਵੀ ਜਦੋਂ ਹੁਣ ਫੈਰ ਖਤਮ ਹੋ ਗਏ ਨੇ, ਫਿਰ ਉਹਨੇ ਚਿਰ ਨੂੰ ਪਿਛਾਂਹ ਵਾਪਸ ਹੋ ਗਏ।
ਹੁਣ ਕਾਰਵਾਈ ਇਹਨਾਂ ਦੇ ਸਖਤ ਹੋਣੀ ਚਾਹੀਦੀ।
ਸਖਤ ਹੋਣੀ ਚਾਹੀਦੀ। ਮੇਰੇ ਬੱਚੇ ਨੇ ਤੇ ਮੈਂ ਤਾਂ ਨਾ ਬਹੁਤ ਇਸ ਗੱਲ 'ਤੇ ਪਰੇਸ਼ਾਨ ਹਾਂ। ਇੰਨਾ ਗੁੰਡਾਗਰਦੀ ਨਹੀਂ ਚਾਹੀਦੀ ਤੇ ਇਹਨਾਂ ਨੂੰ ਹੰਦ ਪੈਣੀ ਚਾਹੀਦੀ। ਬਹੁਤ ਜ਼ਿਆਦਾ ਗੁੰਡਾਗਰਦੀ ਕਰਦੇ ਨੇ, ਪਤਾ ਨਹੀਂ ਹੁਣ ਦਿਨੇ ਕਿੱਥੇ ਕਿੱਥੇ ਮਾਰਾਂ ਮਾਰਦੇ ਨੇ ਤੇ ਸਾਡੇ ਗਰੀਬਾਂ ਦੇ। ਮੇਰਾ ਮੁੰਡਾ ਸਵਾਮੀ ਮੁੰਡਾ ਮੇਰਾ, ਤੇ ਸਵਾਮੀ ਮੁੰਡਾ ਬੱਚਿਆਂ ਦੀ ਖਾਤਰ ਇੱਕ ਦਾਰੂ ਦੇ ਠੇਕੇ 'ਤੇ ਲੱਗਿਆ ਹੋਇਆ ਅਤੇ ਆਵਦੀ ਰੋਟੀ ਦਾ ਪਾ ਕਰਦਾ। ਜਿਹੜੇ ਦੂਜੇ ਮੁੰਡੇ ਨੇ ਸਾਡੇ ਦੁਕਾਨ ਦੇ ਲਾਗੇ ਉਹਨਾਂ ਲਾਏ ਨੇ, ਵਿਚਾਰੇ ਰੇਹੜੀ ਦੇ ਕੰਮ ਕਰਦੇ ਨੇ, ਤੇ ਉਹਨਾਂ ਨੂੰ ਛਡਾਉਣ ਬਦਲੇ ਉਹਨਾਂ ਨੂੰ ਸੱਟਾਂ ਕਰ ਗਏ, ਬੇਅੰਤ ਕਰ ਗਏ।
ਉਹਨਾਂ ਦੇ ਮਾਰੇ ਨੇ।
ਹਾਂਜੀ, ਇੱਕ ਮੁੰਡੇ 'ਤੇ ਗੋਲੀ ਲੱਗੀ ਸਿਰ 'ਤੇ, ਉਹ ਦਾਖਲ ਪਿਆ ਹੈ ਉੱਥੇ ਫਰੀਦਕੋਟ।
ਚਾਰ ਜਣੇ ਜ਼ਖਮੀ ਹੋਏ
ਚਾਰ ਜ਼ਖਮੀ ਕੀਤੇ ਨੇ ਜੀ, ਬਹੁਤ ਮੰਦੀ ਹਾਲਤ ਹੋ ਗਈ ਸਾਡੀ।
ਤੇ ਸਖਤ ਕਾਰਵਾਈ ਦੀ ਮੰਗ।
ਸਾਡੀ ਬੜੀ ਮਿਹਨਤੀ ਹੈ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ। ਬਹੁਤ ਸਾਡੇ ਨਾਲ ਮਾੜੀ ਹੋਈ ਹੈ ਦੋਸਾਂ ਬੰਦਿਆਂ ਦੀ।
ਸਰ, ਇੱਕ ਜਿਹੜਾ ਸ਼ਰਾਬ ਠੇਕੇਦਾਰ ਤੇ ਜਿਹੜੇ ਮੁਲਾਜ਼ਮ ਹੈ, ਉਹਨਾਂ ਤੇ ਜਿਹੜੇ ਹਮਲਾ ਕੀਤਾ ਗਿਆ ਸੀਗਾ, ਕੀ ਮਾਮਲਾ ਕੀ ਸੀਗਾ?
ਉਹ ਮਾਮਲਾ ਇਹ ਹੈ ਜੀ, ਸਤਨਾਮ ਸਿੰਘ ਨਾਂ ਭੰਬਾ ਹਾਜੀ ਦਾ ਬੰਦਾ ਮੁੰਡਾ, ਉਹ ਜਿਹੜਾ ਦਾਰੂ ਲੈਣ ਆਇਆ ਸੀ ਪਹਿਲਾਂ 12 ਵਜੇ, ਇੱਕ ਦਾਰੂ ਦੀ ਬੋਤਲ ਲੈ ਗਿਆ ਸੀ ਉਧਾਰੀ। ਮੁੜ ਕੇ ਰਾਤ ਨੂੰ ਆਏ ਆ 9 ਵਜੇ, ਉਹ ਦਾਰੂ ਲੈਣ ਉਧਾਰੀ ਮੰਗਦੇ ਸੀ ਤੇ ਪਰ ਉਹਨੇ ਦਿੱਤੀ ਨਹੀਂ। ਉਹਨੇ ਕਿਹਾ ਪਹਿਲਾਂ ਵਾਲੇ ਪੈਸੇ ਦਿਓ। ਉਸ ਕਰਕੇ ਉਹ ਘਰੋਂ ਫਿਰ ਗੁੱਸੇ 'ਚ ਗਏ ਆ ਘਰ ਤੇ ਉਹ ਰਿਵਾਲਵਰ ਲੈ ਕੇ ਆਇਆ। ਫਿਰ ਉਸਨੇ ਆ ਕੇ ਉਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਵੱਧ ਗਿਆ। ਉਹਨੇ ਦੋ ਫਾਇਰ ਕੀਤੇ ਆ। ਇੱਕ ਤੇ ਫਾਇਰ ਸਰਜੀਤ ਸਿੰਘ ਦੇ ਸਿਰ 'ਚ ਟੱਚ ਕਰਕੇ ਲੰਘ ਗਿਆ, ਉਹ ਫਰੀਦਕੋਟ ਦਾਖਲ ਆ।
ਤੇ ਦੂਜੇ ਕਿੰਨੇ ਦਾ ਇਹਦੇ ਚ ਇੰਜਰਡ ਹੋਏ ਨੇ, ਜ਼ਖਮੀ ਹੋਏ?
ਇਹ ਤਿੰਨ ਬੰਦੇ ਜ਼ਖਮੀ ਹੋਏ ਆ।
ਤੇ ਮੁਕੱਦਮਾ ਦਰਜ ਕਿੰਨਿਆਂ ਦਾ ਕੀਤਾ ਜੀ?
ਮੁਕੱਦਮਾ ਨੰਬਰ ਸਤਨਾਮ ਸਿੰਘ, ਚਰਨਜੀਤ, ਸੰਦੀਪ ਗੋਰਾ ਤੇ ਮਨਜੀਤ ਸਿੰਘ, ਪੰਜ ਬੰਦਿਆਂ ਦੇ ਕੀਤਾ।
ਤੇ ਗ੍ਰਿਫਤਾਰ?
ਇਹਨਾਂ ਤੇ ਰੇਡ ਕਰ ਰਹੇ ਆ, ਘਰੇ ਜੰਦਰੇ ਲੱਗੇ ਆ, ਕੋਈ ਕਾਬੂ ਨਹੀਂ ਆ ਰਿਹਾ। ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੰਬਾ ਜੀ ਦਾ ਰਹਿਣ ਵਾਲਾ ਜੀ।
ਤੇ ਕੀ ਹੋਇਆ ਜਿਹੜੀ ਇਹ ਹਮਲਾ ਹੋਇਆ, ਕਿਸ ਤਰ੍ਹਾਂ ਹੋਇਆ, ਕੀ ਕਰ
ਅਸੀਂ ਤਾਂ ਆ ਕੇ ਸਾਡੇ ਭਰਾ ਜੱਸੇ ਦੇ ਆ ਕੇ ਗਲ ਪੈ ਗਿਆ, ਆ ਕੇ ਗੋਲੀਆਂ ਕੱਢੀਆਂ।
ਭਰਾ ਕੀ ਕਰਦਾ?
ਭਰਾ ਠੇਕੇ 'ਤੇ ਰਹਿੰਦਾ, ਕੰਮ ਕਰਦਾ।
ਠੇਕੇਦਾਰਾਂ ਨਾਲ?
ਹਾਂਜੀ।
ਅੱਛਾ।
ਅਤੇ ਅਸੀਂ ਨਾਲ ਫਾਸਟ ਫੂਡ ਦਾ ਕੰਮ ਕਰੀਦਾ।
ਹਾਂ।
ਅਤੇ ਉਹ ਆ ਕੇ ਇਹਦੇ ਆ ਕੇ ਪਹਿਲਾਂ ਬੋਲਿਆ ਬੋਲਿਆ, ਫਿਰ ਘਰੋਂ ਗਿਆ, ਘਰੋਂ ਆ ਕੇ ਇਹਨੇ ਪਿਸਟਲ ਲਿਆਂਦਾ ਅਤੇ ਨਾਲ 20-25 ਮੁੰਡੇ ਲਿਆਂਦੇ।
ਕੌਣ, ਪਿੰਡ ਦਾ ਹੀ ਬੰਦਾ?
ਹਾਂਜੀ, ਪਿੰਡ ਦਾ ਬੰਦਾ ਸੀ ਸਤਨਾਮ ਸਿੰਘ। ਅਤੇ ਹਾਂਜੀ, ਪਿਸਟਲ ਲੈ ਕੇ ਆਇਆ ਅਤੇ ਆ ਕੇ ਅਤੇ ਆ ਹਾਂਜੀ, ਇਹੀ ਆ ਵੀ ਕਹਿੰਦਾ ਸੀ ਮੈਨੂੰ ਦਾਰੂ ਦਿਓ, ਅਤੇ ਇਹਨਾਂ ਦੇਣ ਤੋਂ ਇਨਕਾਰ ਕਰਤਾ ਕਿਉਂਕਿ ਉਹ ਪਹਿਲਾਂ ਵੀ ਦਾਰੂ ਲੈ ਕੇ ਗਿਆ ਸੀ।
ਪਿਸਟਲ ਲਿਆ? ਹਾਂ। ਕੀ ਮਾਮੂਲੀ ਗੱਲ ਤੋਂ ਹੋਇਆ ਰੌਲਾ ਕੀ? ਹਾਂ ਹਾਂ।
ਅਤੇ ਫਿਰ ਆ ਕੇ ਬੋਲਣ ਲੱਗ ਪਿਆ ਅਤੇ ਆ ਕੇ ਗਲ ਪੈ ਗਏ ਅਤੇ ਆ ਕੇ ਫੈਰ ਕੱਢ ਤੇ। ਅਸੀਂ ਛਡਾਉਣ ਗਿਆ, ਸਾਡੇ ਛਡਾਉਣ ਦੇ ਵਿੱਚ ਜਾਣ ਕਰਕੇ ਇਹਨੇ ਸਾਡੇ ਸੱਟਾਂ ਮਾਰਤੀਆਂ, ਫੈਰ ਕਰਤੇ।
ਕਿੰਨੀ ਕੁ ਗੁੰਡਾਗਰਦੀ ਇਹਦੇ ਵੱਲੋਂ ਕੀਤੀ?
ਇਹਦੇ ਬਹੁਤ ਗੁੰਡਾਗਰਦੀ ਹੈ ਜੀ।
ਬਹੁਤ ਜ਼ਿਆਦਾ ਕੀਤੀ ਇਹਨੇ।
ਹਾਂਜੀ।
ਕਿੰਨੇ ਮੁੰਡੇ ਬੁਲਾਏ ਸੀ ਗੁੰਡਾ?
ਮੁੰਡੇ ਨੇ 20-15 ਤੋਂ ਬੁਲਾਏ ਸੀ।
ਹਥਿਆਰ ਹਥਿਊਰ ਸਾਰਾ ਕੁਝ ਸੀ?
ਹਾਂਜੀ, ਸਾਰਾ ਕੁਛ ਸੀ।
ਕੀ ਸੀਗੇ?
ਉਹ ਤਾਂ ਨਹੀਂ ਦੇਖਿਆ ਸੀ ਕੀ ਕੁਝ ਸੀ ਨਾਲ, ਬਾਕੀ ਇਹਦੇ ਕੋਲ ਤਾਂ ਪਿਸਟਲ ਸੀ, ਇਹਨੇ ਆ ਕੇ।
ਕਾਪੇ ਕਿਰਪਾਨਾਂ ਵੀ ਲੈ ਕੇ ਆਏ?
ਹਾਂਜੀ, ਹੈਗੇ ਸੀ।
ਠੀਕ। ਤੇ ਤੁਹਾਡੇ ਭਰਾ ਤੇ ਹਮਲਾ ਕਰਤਾ?
ਹਾਂਜੀ।
ਤੇ ਤੁਸੀਂ ਛਡਵਾਉਣ ਗਏ, ਤੁਹਾਡੇ ਤੇ?
ਮੇਰੇ ਆ ਸਿਰ 'ਚ ਵੱਜਿਆ, ਮੇਰੇ ਸਿਰ 'ਚ ਇਹਨੇ ਪਿਸਟਲ ਮਾਰਿਆ ਆਉਂਦੇ।
ਹੂੰ।
ਹਾਂਜੀ।
ਵੱਟ ਮਾਰਿਆ?
ਹਾਂਜੀ, ਵੱਟ ਮਾਰਿਆ।
ਗੋਲੀ ਵੀ ਚਲਾਈ?
ਹਾਂਜੀ, ਗੋਲੀ ਚਲਾਈ।
ਹੁਣ ਕੀ ਮੰਗ?
ਸਾਡੀ ਮੰਗ ਹੈ ਵੀ ਇੱਕ ਤਾਂ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਦੂਜਾ ਨੰਬਰ ਇਹਦਾ ਅਸਲਾ ਜ਼ਬਤ ਕੀਤਾ ਜਾਵੇ।
ਕਾਰਵਾਈ ਸਖਤ ਹੋਣੀ ਚਾਹੀਦੀ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ।
ਜਸਵੰਤ ਸਿੰਘ, ਕੀ ਹੋਇਆ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਕੀ ਕਾਰਨ?
ਹਮਲੇ ਦਾ ਕਾਰਨ ਇਹ ਸੀ ਵੀ ਉਹ ਮੇਰੇ ਕੋਲ ਦੋ ਮੁੰਡੇ ਆਏ ਸੀ ਪਹਿਲਾਂ ਦੁਪਹਿਰ ਵੇਲੇ, ਮੈਨੂੰ ਕਹਿੰਦੇ ਦਾਰੂ ਦੇ, ਮੈਂ ਦਾਰੂ ਦੇ ਦਿੱਤੀ। ਮੈਨੂੰ ਕਹਿੰਦੇ 10 ਵਜੇ ਤੇਰੇ ਅਕਾਊਂਟ 'ਚ ਪੈਸੇ ਪਾ ਦਿਆਂਗੇ। ਮੈਂ ਕਿਹਾ ਕੋਈ ਗੱਲ ਨਹੀਂ, ਨਾਲ ਦੇ ਪਿੰਡ ਦੇ ਹੈਗੇ ਆ, ਕਿੱਡੀ ਕੁ ਗੱਲ ਹੈ, ਇਹਨਾਂ ਪੈਸੇ ਦੇ ਹੀ ਦੇਣੇ ਆ। ਸ਼ਾਮ ਨੂੰ ਫਿਰ ਆ ਗਿਆ। ਸ਼ਾਮ ਨੂੰ ਮੈਂ ਨਾਲ ਦੀ ਦੁਕਾਨ 'ਤੇ ਬੈਠਾ ਸੀ, ਰਾਤ ਤਕਰੀਬਨ 8:30 9 ਵਜੇ ਦੇ ਕਰੀਬ। ਮੈਨੂੰ ਕਹਿੰਦੇ ਦਾਰੂ, ਉਹਨੂੰ ਮੁੰਡੇ ਨੂੰ ਕਹਿੰਦੇ, ਜਿਹੜਾ ਮੈਂ ਮੁੰਡਾ ਛੱਡਿਆ ਸੀ ਬਲਿਹਾਰ ਸਿੰਘ, ਉਹਨੂੰ ਕਹਿੰਦੇ ਦਾਰੂ ਦੇ। ਉਹ ਕਹਿੰਦੇ ਵੀ ਚੱਲ ਦਾਰੂ ਲੈ ਜਾਓ, ਮੈਨੂੰ ਪੈਸੇ ਦਿਓ। ਉਹ ਕਹਿੰਦਾ ਵੀ ਅਸੀਂ ਆਪੇ ਕਰ ਲਾਂਗੇ। ਪੈਸਿਆਂ ਦੇ ਰੌਲੇ ਤੋਂ ਲੈ ਕੇ ਉਹਦੇ ਨਾਲ ਗਾਲੀ ਗਲੋਚ ਕਰਨ ਲੱਗ ਗਿਆ, ਉਹਨੂੰ ਮੰਦਾ ਚੰਗਾ ਬੋਲਦੇ ਸੀ। ਨਾਲ ਮੇਰੇ ਫਰੈਂਡ ਦੀਆਂ ਦੁਕਾਨਾਂ ਸੀ ਨਾਲ ਹੀ ਸਾਡੇ ਫਾਸਟ ਫੂਡ ਦੀਆਂ। ਉਹ ਮੁੰਡੇ ਨੇ ਜਾ ਕੇ ਉਹਨਾਂ ਰੋਕਿਆ ਵੀ ਮਾਲਕ ਆਪ ਹੈ ਨਹੀਂ, ਤੁਸੀਂ ਮੁੰਡੇ ਨੂੰ ਕਾਹਤੋਂ ਮਾੜਾ ਬੋਲਦੇ ਹੋ? ਮਾੜਾ ਬੋਲਣ ਦੇ ਤਰੀਕੇ 'ਚ ਉਹਨੂੰ ਵੀ ਮਾੜਾ ਬੋਲਣ ਲੱਗ ਗਿਆ। ਮਾੜਾ ਬੋਲ ਬੋਲ ਕੇ ਉਹਨੂੰ ਉੱਥੇ ਹੀ ਲੜਾਈ ਦਾ ਉਹਨਾਂ ਬਣਾ ਲਿਆ। ਲੜਾਈ ਤੋਂ ਬਾਅਦ ਉਹਨੂੰ ਕਹਿਣ ਲੱਗ ਗਿਆ ਅਸੀਂ ਤੈਨੂੰ ਦੇਖ ਲਾਂਗੇ, ਜੋ ਕਿ ਸਤਨਾਮ ਸਿੰਘ ਨਾਲ ਦੇ ਭੰਬਾ ਜੀ ਦਾ ਮੁੰਡਾ ਸਤਨਾਮ ਸਿੰਘ, ਦਲੇਰ ਸਿੰਘ ਦਾ।
ਪਿੰਡ ਦੇ ਹੀ ਬੰਦੇ ਨੇ? ਤੇ ਤੁਸੀਂ ਠੇਕੇ ਤੇ ਲੱਗੇ?
ਮੈਂ ਸੇਲਮੈਨ ਆ ਠੇਕੇ 'ਤੇ।
ਸੇਲਮੈਨ ਕਿਹੜੀ ਜਗ੍ਹਾ ਤੇ?
ਮੌਜੂਦਾ ਰੇਲਾ ਜੀ।
ਰੇਲਾ।
ਹਾਂਜੀ। ਉੱਥੋਂ ਉਹਨਾਂ ਨੂੰ ਕਹਿੰਦੇ ਅਸੀਂ ਹੁਣੇ ਆਉਣੇ ਆ। ਉੱਥੇ ਗੋਰਾ ਸਿੰਘ ਅਤੇ ਸਤਨਾਮ ਸਿੰਘ ਪਲਸਰ ਮੋਟਰਸਾਈਕਲ PB 91 'ਤੇ ਚਲੇ ਗਏ ਆ। ਘਰੋਂ ਜਾ ਕੇ ਪਿਸਤੌਲ ਲੈ ਕੇ ਆਏ ਆ। ਆਉਂਦਿਆਂ ਉਹਨਾਂ ਮੁੰਡੇ ਹੋਰ ਵੀ ਮੰਗਵਾ ਲਏ ਸੀ, ਤਕਰੀਬਨ 15-20 ਮੁੰਡੇ ਹੋਣਗੇ। ਉਹਨਾਂ ਆ ਕੇ ਸਾਡੇ 'ਤੇ ਪਹਿਲਾਂ ਸਿੱਧੀ ਫਾਇਰਿੰਗ ਕੀਤੀ ਆ, ਫਿਰ ਹਮਲਾ ਕਰਕੇ ਸਾਡੇ ਨਾਲ ਕੁੱਟਮਾਰ ਕੀਤੀ ਆ। ਮੇਰੇ ਇੱਕ ਮਾਰੀ ਆ, ਰਾਡ ਮਾਰੀ ਆ, ਬਾਅਦ 'ਚ ਮੇਰੇ ਇੱਥੇ ਇੱਕ ਬੈਸਬਾਲ ਮਾਰਿਆ, ਮੈਨੂੰ ਘਾਇਲ ਕੀਤਾ। ਨਾਲ ਮੇਰੇ ਮੁੰਡਾ ਸਰਜੀਤ ਸਿੰਘ ਦੇ ਫਾਇਰ ਵੱਜਾ ਸਿਰ 'ਤੇ ਦਾ। ਬਾਕੀ ਦੇ ਮੇਰੇ ਨਾਲ ਦੋ ਮੁੰਡੇ ਹਾਂ ਜਿਹੜੇ ਹੁਣ ਇੱਥੇ ਦਾਖਲ ਆ।
ਛਡਾਉਣ ਵਾਲੇ ਸੀ ਜਿਹੜੇ?
ਹਾਂਜੀ, ਮੁੰਡੇ ਮੇਰੇ ਨਾਲ ਛਡਾਉਣ 'ਤੇ ਹੀ ਸਮਝ ਲਓ ਵੀ ਯਾਨੀ ਕਿ ਨਾਲ ਬਚਾਉਣ 'ਚ ਹੀ ਸਾਰੇ, ਕਿਉਂਕਿ ਹਾਂ, ਉਹ ਵੀ ਨਾਲ ਦੇ ਜ਼ਖਮੀ ਹੋ ਗਏ ਸਾਰੇ।
ਉਹਨਾਂ ਨੂੰ ਵੀ ਜ਼ਖਮੀ ਕਰ ਗਏ? ਕਿੰਨੀ ਕੁ ਗੁੰਡਾਗਰਦੀ ਇਹਨਾਂ ਨੇ?
ਗੁੰਡਾਗਰਦੀ ਦਾ ਬੇਅੰਤ ਕੀਤੀ ਆ, ਅੰਤ ਨਹੀਂ ਗਈ ਆ।
ਭੰਨ ਤੋੜ ਵੀ ਕੀਤੀ?
ਭੰਨ ਤੋੜ, ਮੇਰੇ ਠੇਕੇ ਦੀ ਭੰਨ ਤੋੜ ਹੋਈ ਆ।
ਹੂੰ।
ਤਾਂ ਬਾਕੀ ਮੁੰਡਿਆਂ ਦੇ ਜੋ ਸੱਟਾਂ ਲੱਗੀਆਂ।
ਹੁਣ ਕਾਰਵਾਈ ਦੀ ਸਖਤ ਮੰਗ?
ਕਾਰਵਾਈ ਤੋਂ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ।
ਇਹਨਾਂ ਨੂੰ
ਇਹਨਾਂ 'ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਦੋਸ਼ੀ ਗ੍ਰਿਫਤਾਰੀ ਪੈਣੀ ਚਾਹੀਦੀ।
ਇਹਨਾਂ ਦੀ ਗ੍ਰਿਫਤਾਰੀ ਜ਼ਰੂਰ ਪੈਣੀ ਚਾਹੀਦੀ ਆ। ਜਿਨ੍ਹਾਂ ਜਿਨ੍ਹਾਂ ਦੇ ਅਸੀਂ ਨਾਮ ਦਿੱਤੇ ਆ ਵਿੱਚ, ਉਹਨਾਂ ਦੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਾਕੀ ਬੰਦੇ ਸਾਡੇ ਅਣਪਛਾਤੇ ਸੀ, ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਬਾਹਰੋਂ ਮੰਗਾਏ ਗਏ ਇਹ।
ਕਿੰਨੇ ਕੁ ਬੰਦੇ ਹੈਗੇ ਸੀ ਜਿਹੜੇ?
ਤਕਰੀਬਨ 15 ਤੋਂ 20 ਮੁੰਡੇ ਸੀ ਜੋ ਬਾਈਕ 'ਤੇ ਆਏ ਸੀ ਸਾਰੇ, ਤਾਂ ਉਹਨਾਂ ਨੂੰ ਅਸੀਂ ਨਹੀਂ ਜਾਣਦੇ। ਇਹਨਾਂ ਨੂੰ ਜਿਨ੍ਹਾਂ ਨੂੰ ਅਸੀਂ ਜਾਣਦੇ, ਉਹਨਾਂ ਦਾ ਅਸੀਂ ਨਾਮ ਦੇ ਦਿੱਤੇ ਆ, ਤਾਂ ਸਾਡਾ ਕੇਸ ਉੱਥੇ ਦਾਖਲ ਹੋ ਗਿਆ ਤਾਂ।
ਪ੍ਰਸ਼ਾਸਨ ਨੂੰ ਮੰਗ ਹੈ ਵੀ ਕਾਰਵਾਈ ਸਖਤ ਕਰਨ।
ਹਾਂਜੀ, ਕਾਰਵਾਈ ਜ਼ਰੂਰ ਚਾਹੁੰਦੇ ਹਾਂ ਇਹਨਾਂ ਸਖਤ, ਕਿਉਂਕਿ ਇਹਨਾਂ ਪਹਿਲਾਂ ਵੀ ਇਹ ਗੁੰਡਾਗਰਦੀ ਬਹੁਤ ਲੋਕਾਂ ਨਾਲ ਕੀਤੀ, ਬਹੁਤ ਲੋਕ ਇਹਨਾਂ ਤੋਂ ਪਰੇਸ਼ਾਨ ਨੇ, ਪੂਰਾ ਏਰੀਆ ਪਰੇਸ਼ਾਨ ਇਹਨਾਂ ਤੋਂ।
ਕੋਈ ਹੋਰ ਵੀ ਇਹਨਾਂ ਦੇ FIR ਦਰਜ ਹੈ ਪਹਿਲਾਂ?
ਹਾਂਜੀ, FIR ਬਹੁਤ ਦਰਜ ਹੈ ਇੱਥੇ ਨਾਲ ਮਮਦੋਟ ਦੇ ਨਾਲ ਪਿੰਡ ਦੀ ਲੇਡੀਜ਼ ਦੇ ਬੱਚੇ ਨੂੰ ਵੀ ਇਹਨਾਂ ਵੱਢ ਟੁੱਕ ਕੀਤੀ ਸੀ, ਉਹਨਾਂ ਦੇ ਵੀ ਆ, ਹੋਰ ਵੀ ਥਾਵਾਂ 'ਤੇ ਇਹਨਾਂ ਵਾਧੂ ਗੁੰਡਾਗਰਦੀ ਕੀਤੀ ਆ। ਅਸੀਂ ਤਾਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ, ਜਿਨ੍ਹਾਂ ਦੇ ਇਹਨਾਂ 'ਤੇ ਕੇਸ ਚਲਾਇਆ ਜਾਵੇ ਬਾਅਦ 'ਚ, ਅਸੀਂ ਇਹੀ ਚਾਹੁੰਦੇ ਹਾਂ।
ਕਾਰਵਾਈ ਸਖਤ ਹੋਣੀ ਚਾਹੀਦੀ।